ਜੀ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਕਾਰ ਸੇਵਾ ਗੁਰੂ ਕੇ ਬਾਗ ਵਾਲੇ ਮਹਾਂਪੁਰਖ ਸੰਤ ਬਾਬਾ ਹਜ਼ਾਰਾ ਸਿੰਘ ਜੀ, ਸੰਤ ਬਾਬਾ ਲੱਖਾ ਸਿੰਘ ਜੀ, ਸੰਤ ਬਾਬਾ ਸਤਨਾਮ ਸਿੰਘ ਜੀ, ਸੰਤ ਬਾਬਾ ਅਜਾਇਬ ਸਿੰਘ ਜੀ, ਕਾਰ ਸੇਵਾ ਗੁਰੂ ਕਾ ਬਾਗ ਤੋਂ ਇਹ ਪਾੜ ਪੂਰਨ ਦਾ ਜਿਹੜਾ ਕਾਰ ਸੇਵਾ ਦਾ ਕੰਮ ਆ, ਮਹਾਂਪੁਰਖਾਂ ਨੇ ਸਾਰੀ ਸੰਗਤ ਦੇ ਸਹਿਯੋਗ ਨਾਲ ਚਲਾਇਆ ਹੋਇਆ। ਰਾਤ ਦਿਨੇ ਸੰਗਤਾਂ ਇੱਕ ਕਰਕੇ ਕਾਰ ਸੇਵਾ ਕਰ ਰਹੀਆਂ ਆ ਤੇ ਕਾਰ ਸੇਵਾ ਦਾ ਬਹੁਤ ਵੱਡਾ ਕੰਮ ਆ। ਕਾਰ ਸੇਵਾ ਦਾ ਮਤਲਬ ਕਾਰ ਮਾਇਨੇ ਕੰਮ, ਸੇਵਾ ਮਾਇਨੇ ਸੇਵਾ। ਜਿੱਦਾਂ ਆਪਾਂ ਤੁਰਿਆਂ ਜਾਂਦਿਆਂ ਕਿਸੇ ਨੂੰ ਕਹਿ ਦਿੰਦੇ, ਕੀ ਕੰਮ ਕਾਰ ਕਰਦਾ ਹੁੰਨਾ, ਇਹ ਗੁਰੂ ਦੀ ਸੇਵਾ ਜਿਹੜੀ ਆ, ਇਹਨੂੰ ਕਾਰ ਸੇਵਾ ਕਹਿੰਦੇ ਆ। ਤੇ ਮਹਾਂਪੁਰਖਾਂ ਨੇ ਬਹੁਤ ਵੱਡਾ ਇਹ ਉਪਰਾਲਾ ਕਰਕੇ ਤੇ ਪਾੜ ਨੂੰ ਪੂਰਨ ਦਾ ਇਹ ਕੰਮ ਸ਼ੁਰੂ ਕੀਤਾ ਹੋਇਆ। ਪਿੰਡ ਘੋਨੇਵਾਲਾ, ਨੇੜੇ ਰਮਦਾਸ ਬਾਬਾ ਬੁੱਢਾ ਸਾਹਿਬ ਜੀ ਦਾ ਸਥਾਨ। ਤੇ ਮਹਾਂਪੁਰਖ ਦਿਨ ਰਾਤ ਇੱਕ ਕਰਕੇ ਇਹ ਪਾੜ ਨੂੰ ਪੂਰ ਰਹੇ ਆ ਤੇ ਉਹਨਾਂ ਦੀ ਮਹਾਰਾਜ ਚੜ੍ਹਦੀ ਕਲਾ ਕਰੇ, ਸੱਚੇ ਪਾਤਸ਼ਾਹ ਮਿਹਰ ਕਰਨ। ਸੰਗਤ ਦੇ ਸਹਿਯੋਗ ਨਾਲ ਇਹ ਕੰਮ ਕੀਤਾ ਜਾ ਰਿਹਾ।
ਬਾਬਾ ਜੀ, ਕਿੰਨੇ ਕੁ ਦਿਨਾਂ ਤੱਕ ਪੂਰਿਆ ਜਾਏਗਾ ਜਿਹੜਾ ਪਾੜ ਆ?
ਇਹ ਲਗਾਤਾਰ ਸੰਗਤਾਂ ਲੱਗੀਆਂ ਹੋਈਆਂ, ਜਿੰਨਾ ਚਿਰ ਨਹੀਂ ਪੂਰਿਆ ਜਾਂਦਾ, ਓਨਾ ਚਿਰ ਸੰਗਤਾਂ ਹਟਣਗੀਆਂ ਨਹੀਂ।
ਬਾਬਾ ਜੀ, ਕਹਿੰਦੇ ਆ ਕਿ ਪ੍ਰਸ਼ਾਸਨ ਆਪਣੇ ਤੌਰ ਤੇ ਯਤਨ ਕਰ ਰਿਹਾ, ਪਰ ਇੱਥੇ ਦੇਖਿਆ ਮਹਾਂਪੁਰਸ਼ਾਂ ਦੇ ਸਹਿਯੋਗ, ਮਹਾਂਪੁਰਸ਼ਾਂ ਦੀ ਦੇਖ ਰੇਖ ਹੇਠ ਸੰਗਤ ਵੱਡੇ ਪੱਧਰ ਤੇ ਇਹ ਪਾੜ ਨੂੰ ਪੂਰਨ ਦਾ ਯਤਨ ਕਰ ਰਹੀ ਹੈ, ਤੇ ਇਸ ਬਾਰੇ ਕੀ ਵਿਚਾਰ ਆ ਤੁਹਾਡੇ ਜੀ?
ਸੰਗਤਾਂ ਬਹੁਤ ਹੀ ਜ਼ੋਰ ਲਾ ਕੇ ਇਹ ਕੰਮ ਨੂੰ ਨੇਪਰੇ ਚਾੜ੍ਹਨਗੀਆਂ।
ਪ੍ਰਸ਼ਾਸਨ ਦਾ ਕੋਈ
ਪ੍ਰਸ਼ਾਸਨ ਆਪਣਾ ਕੰਮ ਕਰੇ, ਅਸੀਂ ਆਪਣਾ ਕਰਾਂਗੇ। ਗੁਰੂ ਸਾਹਿਬ ਕਿਰਪਾ ਕਰਨ, ਇਹਨੂੰ ਪਾੜ ਨੂੰ ਪੂਰਿਆ ਜਾਊਗਾ।
ਧੰਨਵਾਦ।
ਜੀ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਕਾਰ ਸੇਵਾ ਗੁਰੂ ਕੇ ਬਾਗ ਵਾਲੇ ਮਹਾਂਪੁਰਖ ਸੰਤ ਬਾਬਾ ਹਜ਼ਾਰਾ ਸਿੰਘ ਜੀ, ਸੰਤ ਬਾਬਾ ਲੱਖਾ ਸਿੰਘ ਜੀ, ਸੰਤ ਬਾਬਾ ਸਤਨਾਮ ਸਿੰਘ ਜੀ, ਸੰਤ ਬਾਬਾ ਅਜਾਇਬ ਸਿੰਘ ਜੀ, ਕਾਰ ਸੇਵਾ ਗੁਰੂ ਕਾ ਬਾਗ ਤੋਂ ਇਹ ਪਾੜ ਪੂਰਨ ਦਾ ਜਿਹੜਾ ਕਾਰ ਸੇਵਾ ਦਾ ਕੰਮ ਆ, ਮਹਾਂਪੁਰਖਾਂ ਨੇ ਸਾਰੀ ਸੰਗਤ ਦੇ ਸਹਿਯੋਗ ਨਾਲ ਚਲਾਇਆ ਹੋਇਆ। ਰਾਤ ਦਿਨੇ ਸੰਗਤਾਂ ਇੱਕ ਕਰਕੇ ਕਾਰ ਸੇਵਾ ਕਰ ਰਹੀਆਂ ਆ ਤੇ ਕਾਰ ਸੇਵਾ ਦਾ ਬਹੁਤ ਵੱਡਾ ਕੰਮ ਆ। ਕਾਰ ਸੇਵਾ ਦਾ ਮਤਲਬ ਕਾਰ ਮਾਇਨੇ ਕੰਮ, ਸੇਵਾ ਮਾਇਨੇ ਸੇਵਾ। ਜਿੱਦਾਂ ਆਪਾਂ ਤੁਰਿਆਂ ਜਾਂਦਿਆਂ ਕਿਸੇ ਨੂੰ ਕਹਿ ਦਿੰਦੇ, ਕੀ ਕੰਮ ਕਾਰ ਕਰਦਾ ਹੁੰਨਾ, ਇਹ ਗੁਰੂ ਦੀ ਸੇਵਾ ਜਿਹੜੀ ਆ, ਇਹਨੂੰ ਕਾਰ ਸੇਵਾ ਕਹਿੰਦੇ ਆ।
ਤੇ ਮਹਾਂਪੁਰਖਾਂ ਨੇ ਬਹੁਤ ਵੱਡਾ ਇਹ ਉਪਰਾਲਾ ਕਰਕੇ ਤੇ ਪਾੜ ਨੂੰ ਪੂਰਨ ਦਾ ਇਹ ਕੰਮ ਸ਼ੁਰੂ ਕੀਤਾ ਹੋਇਆ। ਪਿੰਡ ਘੋਨੇਵਾਲਾ ਨੇੜੇ ਰਮਦਾਸ ਬਾਬਾ ਬੁੱਢਾ ਸਾਹਿਬ ਜੀ ਦਾ ਸਥਾਨ, ਤੇ ਮਹਾਂਪੁਰਖ ਦਿਨ ਰਾਤ ਇੱਕ ਕਰਕੇ ਇਹ ਪਾੜ ਨੂੰ ਪੂਰ ਰਹੇ ਆ ਤੇ ਉਹਨਾਂ ਦੀ ਮਹਾਰਾਜ ਚੜ੍ਹਦੀ ਕਲਾ ਕਰੇ, ਸੱਚੇ ਪਾਤਸ਼ਾਹ ਮਿਹਰ ਕਰਨ। ਸੰਗਤ ਦੇ ਸਹਿਯੋਗ ਨਾਲ ਇਹ ਕੰਮ ਕੀਤਾ ਜਾ ਰਿਹਾ।
ਬਾਬਾ ਜੀ, ਕਿੰਨੇ ਕੁ ਦਿਨਾਂ ਤੱਕ ਪੂਰਿਆ ਜਾਏਗਾ ਜਿਹੜਾ ਪਾੜ ਹੈ?
ਇਹ ਲਗਾਤਾਰ ਸੰਗਤਾਂ ਲੱਗੀਆਂ ਹੋਈਆਂ, ਜਿੰਨਾ ਚਿਰ ਨਹੀਂ ਪੂਰਿਆ ਜਾਂਦਾ ਓਨਾ ਚਿਰ ਸੰਗਤਾਂ ਹਟਣਗੀਆਂ ਨਹੀਂ।
ਬਾਬਾ ਜੀ, ਕਹਿੰਦੇ ਆ ਕਿ ਪ੍ਰਸ਼ਾਸਨ ਆਪਣੇ ਤੌਰ ਤੇ ਯਤਨ ਕਰ ਰਿਹਾ, ਪਰ ਇੱਥੇ ਦੇਖਿਆ ਮਹਾਂਪੁਰਸ਼ਾਂ ਦੇ ਸਹਿਯੋਗ, ਮਹਾਂਪੁਰਸ਼ਾਂ ਦੀ ਦੇਖ ਰੇਖ ਹੇਠ ਸੰਗਤ ਵੱਡੇ ਪੱਧਰ ਤੇ ਇਹ ਪਾੜ ਨੂੰ ਪੂਰਨ ਦਾ ਯਤਨ ਕਰ ਰਹੀ ਹੈ, ਤੇ ਇਸ ਬਾਰੇ ਕੀ ਵਿਚਾਰ ਹੈ ਤੁਹਾਡੇ ਜੀ?
ਸੰਗਤਾਂ ਬਹੁਤ ਹੀ ਜ਼ੋਰ ਲਾ ਕੇ ਇਹ ਕੰਮ ਨੂੰ ਨੇਪਰੇ ਚਾੜਨਗੀਆਂ।
ਪ੍ਰਸ਼ਾਸਨ ਦਾ ਕੋਈ
ਪ੍ਰਸ਼ਾਸਨ ਆਪਣਾ ਕੰਮ ਕਰੇ, ਅਸੀਂ ਆਪਣਾ ਕਰਾਂਗੇ। ਗੁਰੂ ਸਾਹਿਬ ਕਿਰਪਾ ਕਰਨ, ਇਹਨੂੰ ਪਾੜ ਨੂੰ ਪੂਰਿਆ ਜਾਊਗਾ।
ਧੰਨਵਾਦ।